ਵਿਸ਼ਨੂੰ ਨਾਰਾਇਣ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਜਾ ਰਹੀ ਹੈ। ਲਕਸ਼ਮੀ ਨਾਰਾਇਣ ਮੰਦਿਰ ਦਾ ਇੱਥੇ ਕਮੀ ਸੀ, ਸ਼ਰਧਾਲੂਆਂ ਦੇ ਕਹਿਣ ਤੇ ਇੱਥੇ ਮੰਦਿਰ ਦੀ ਸਥਾਪਨਾ ਕੀਤੀ ਗਈ ਹੈ।
ਔਰ ਵੈਸੇ ਵੀ ਸਾਰੇ ਭਗਵਾਨ ਤਾਂ ਸਾਡੇ ਮੰਦਿਰ 'ਚ ਹੈਗੇ ਆ, ਬਸ ਇਹਨਾਂ ਦੀ ਸੀਗੀ ਜ਼ਰੂਰਤ ਤੇ ਆ ਗਏ ਆਪਣੇ ਆਪ। ਔਰ ਬਹੁਤ ਪਿਆਰੀ ਪ੍ਰਤਿਮਾ ਹੈ।
ਮੂਰਤੀਆਂ ਦੀ ਪੂਜਾ ਔਰ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ। ਪ੍ਰਕਾਂਡ ਪੰਡਤਾਂ ਦੁਆਰਾ ਪੂਜਾ ਸ਼ੁਰੂ ਕੀਤੀ ਜਾ ਚੁੱਕੀ ਹੈ ਅੱਜ। ਇਹ 3 ਦਿਨ ਦੀ ਪੂਜਾ ਹੋਏਗੀ। ਅੱਜ, ਕੱਲ੍ਹ ਔਰ ਸੋਮਵਾਰ ਨੂੰ ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਮੂਰਤੀਆਂ ਦੀ ਸਥਾਪਨਾ ਕੀਤੀ ਜਾਏਗੀ। ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲੇ, ਪੂਜਾ ਤੋਂ ਪਹਿਲੇ ਇੱਕ ਨਗਰ ਕੀਰਤਨ ਨਿਕਲਦਾ ਹੈ। ਉਸ ਨਗਰ ਸ਼ੋਭਾ ਯਾਤਰਾ ਵਿੱਚ ਅਸੀਂ ਅੱਜ ਸ਼ਾਮਲ ਹੋਏ ਔਰ ਕਾਫੀ ਸ਼ਰਧਾਲੂਆਂ ਨੇ ਭਾਗ ਲਿਆ ਔਰ ਆਪ ਵੱਧ ਚੜ੍ਹ ਕੇ ਹਿੱਸਾ ਲਿਆ।
ਬਹੁਤ ਅੱਛਾ ਲੱਗ ਰਿਹਾ ਸਾਨੂੰ, ਇਸ ਮੰਦਿਰ ਵਿੱਚ ਲਕਸ਼ਮੀ ਨਾਰਾਇਣ ਜੀ ਪਧਾਰ ਰਹੇ ਹੈ। ਉਹਨਾਂ ਦੀ ਮੂਰਤੀ ਬਹੁਤ ਹੀ ਸੁੰਦਰ ਹੈ, ਦੇਖ ਕੇ ਦਿਲ ਖੁਸ਼ ਹੋ ਰਿਹਾ ਔਰ ਇਹਨਾਂ ਦੇ ਆਉਣ ਦੇ ਨਾਲ ਮੰਦਿਰ ਦੀ ਬਹੁਤ ਰੌਣਕ ਵੱਧ ਜਾਏਗੀ।
सारे ही देवी देवता यहाँ पे काफ़ी देर से विराजमान हैं, पर इनकी अलग से ही प्रतिमा है। आप सब देखोगे तो बहुत ही निहाल हो जाओगे।
ਹਰੇ ਕ੍ਰਿਸ਼ਨਾ ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ Ludhiana ਸ਼ਹਿਰ ਦੇ ਗੀਤਾ ਮੰਦਿਰ ਦੀ, ਤੇ ਤੁਹਾਨੂੰ ਦੱਸ ਦੇਵਾਂ ਕਿ ਇੱਥੇ ਅੱਜ ਭਗਵਾਨ ਲਕਸ਼ਮੀ ਨਾਰਾਇਣ ਜੀ ਦੀ ਮੂਰਤੀ ਸਥਾਪਨਾ ਨੂੰ ਲੈ ਕੇ ਪੂਜਾ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ 26 ਤਰੀਕ ਤੱਕ ਚੱਲੇਗੀ ਔਰ ਇਸ ਮੌਕੇ ਤੇ ਕਲਸ਼ ਯਾਤਰਾ ਵੀ ਕੱਢੀ ਗਈ ਹੈ। ਆਓ ਗੱਲ ਕਰਦੇ ਹਾਂ ਪ੍ਰਧਾਨ ਪ੍ਰਦੀਪ ਢੱਲ ਜੀ ਨਾਲ, ਉਹ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਮੂਰਤੀ ਸਥਾਪਨਾ ਦੀ ਜਿਹੜੀ ਅੱਜ ਤੋਂ ਪੂਜਾ ਸ਼ੁਰੂ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਇਹ 3 ਦਿਨ ਤੱਕ ਲਗਾਤਾਰ ਚੱਲੇਗੀ।
ਜੈ ਸ਼੍ਰੀ ਕ੍ਰਿਸ਼ਨਾ। Shree Geeta Mandir Vikas Nagar, Pakhowal ਰੋਡ, Ludhiana ਵਿੱਚ ਵਿਸ਼ਨੂੰ ਨਾਰਾਇਣ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਜਾ ਰਹੀ ਹੈ। ਲਕਸ਼ਮੀ ਨਾਰਾਇਣ ਜੀ ਮੰਦਿਰ ਦਾ ਇੱਥੇ ਕਮੀ ਸੀ, ਸ਼ਰਧਾਲੂਆਂ ਦੇ ਕਹਿਣ ਤੇ ਇੱਥੇ ਮੰਦਿਰ ਦੀ ਸਥਾਪਨਾ ਕੀਤੀ ਗਈ ਹੈ। ਸ਼੍ਰੀਮਤੀ ਅਨੂ ਔਰ ਸੰਦੀਪ ਕੁਮਾਰ ਜੀ ਦੇ ਸਹਿਯੋਗ ਨਾਲ ਇਸ ਮੂਰਤੀਆਂ ਦੀ ਪੂਜਾ ਔਰ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ। ਪ੍ਰਕਾਂਡ ਪੰਡਤਾਂ ਦੁਆਰਾ ਪੂਜਾ ਸ਼ੁਰੂ ਕੀਤੀ ਜਾ ਚੁੱਕੀ ਹੈ ਅੱਜ। ਇਹ 3 ਦਿਨ ਦੀ ਪੂਜਾ ਹੋਏਗੀ। ਅੱਜ, ਕੱਲ੍ਹ ਔਰ ਸੋਮਵਾਰ ਨੂੰ ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਮੂਰਤੀਆਂ ਦੀ ਸਥਾਪਨਾ ਕੀਤੀ ਜਾਏਗੀ। ਇਹ ਮੰਦਿਰ ਵਿਸ਼ੇਸ਼ ਰੂਪ ਤੇ ਆਕਰਸ਼ਣ ਦਾ ਕੇਂਦਰ ਹੋਏਗਾ ਔਰ ਇੱਥੇ ਕਥਾ ਸਤਿਨਾਰਾਇਣ ਜੀ ਦੀ ਲਗਾਤਾਰ ਚੱਲਦੀ ਰਹੇਗੀ।
ਅੱਜ ਕਿਸ ਪ੍ਰਕਾਰ ਦੇ ਨਾਲ ਕਲਸ਼ ਯਾਤਰਾ ਕੱਢੀ, ਕਿਸ ਏਰੀਆ, ਕਿੱਥੋਂ ਸ਼ੁਰੂਆਤ ਕੀਤੀ, ਕਿੱਥੇ ਸਮਾਪਨ ਕੀਤਾ?
ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲੇ, ਪੂਜਾ ਤੋਂ ਪਹਿਲੇ ਇੱਕ ਨਗਰ ਕੀਰਤਨ ਨਿਕਲਦਾ ਹੈ। ਉਸ ਨਗਰ ਸ਼ੋਭਾ ਯਾਤਰਾ ਵਿੱਚ ਅਸੀਂ ਅੱਜ ਸ਼ਾਮਲ ਹੋਏ ਔਰ ਕਾਫੀ ਸ਼ਰਧਾਲੂਆਂ ਨੇ ਭਾਗ ਲਿਆ ਔਰ ਆਪ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਨਗਰ ਯਾਤਰਾ ਦੇ ਵਿੱਚ ਜਿਹੜੀ ਹੈ ਮਹਾਲਕਸ਼ਮੀ ਦੀ ਮੂਰਤੀ ਦੀ ਵੀ ਨਾਲ ਲਿਜਾਇਆ ਗਿਆ ਔਰ ਉਹਨਾਂ ਦਾ ਆਸ਼ੀਰਵਾਦ ਭਗਤਾਂ ਦੇ ਉੱਤੇ ਬਰਸੇ, ਇਹੀ ਸਾਡੀ ਮਨੋਕਾਮਨਾ ਹੈ।
ਕਲਸ਼ ਜਿਹੜੇ ਸਾਰੇ ਮਹਿਲਾਵਾਂ ਦੁਆਰਾ ਲੈ ਕੇ ਗਏ?
ਹਾਂ, ਕਲਸ਼ ਮਹਿਲਾਵਾਂ ਦੁਆਰਾ, 21 ਮਹਿਲਾਵਾਂ ਨੇ ਕਲਸ਼ ਚੱਕੇ ਸੀਗੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕਾਰਜ ਸੰਪੰਨ ਹੋਇਆ। ਹੁਣ ਜਿਹੜੀ ਹੈ ਪੂਜਾ ਚੱਲ ਰਹੀ ਹੈ ਔਰ ਕੱਲ੍ਹ ਵੀ ਪੂਜਾ ਹੋਏਗੀ। ਉਸ ਤੋਂ ਬਾਅਦ ਉਪਰੰਤ ਪਰਸੋਂ ਜਿਹੜੀ ਹੈ ਜਨਮ ਅਸ਼ਟਮੀ ਦੇ ਮਹੋਤਸਵ ਤੇ ਇਸ ਦੀ ਪੂਜਾ ਜਿਹੜੀ ਹੈ ਸਮਾਪਤ ਹੋਏਗੀ ਔਰ ਪ੍ਰਾਣ ਪ੍ਰਤਿਸ਼ਠਾ ਸਥਾਪਨਾ ਹੋ ਜਾਏਗੀ ਔਰ ਸ਼ਾਮ ਨੂੰ ਜਿਹੜਾ ਹੈ ਵਰਿੰਦਾਵਨ ਤੋਂ ਵਿਸ਼ੇਸ਼ ਤੌਰ ਤੇ ਬੁਲਾਏ ਗਏ ਕਲਾਕਾਰਾਂ ਦੁਆਰਾ ਰਾਸਲੀਲਾ ਵੀ ਪ੍ਰਸਤੁਤ ਕੀਤੀ ਜਾਏਗੀ। ਧੰਨਵਾਦ।
ਹਾਂਜੀ, ਹਰੇ ਕ੍ਰਿਸ਼ਨਾ ਜੀ।
ਹਰੇ ਕ੍ਰਿਸ਼ਨਾ ਜੀ, ਰਾਧੇ ਰਾਧੇ ਜੀ।
ਅੱਜ ਗੀਤਾ ਮੰਦਿਰ ਕਲਸ਼ ਯਾਤਰਾ ਕੱਢੀ ਗਈ, ਉਹਦੇ ਬਾਰੇ ਦੱਸੋ।
ਉਹ ਮਤਲਬ ਕਲਸ਼ ਯਾਤਰਾ ਲਕਸ਼ਮੀ ਔਰ ਨਾਰਾਇਣ ਪ੍ਰਭੂ ਦੀ ਮੂਰਤੀ ਸਥਾਪਨਾ ਹੈ ਇੱਥੇ, ਇਸ ਕਰਕੇ ਕਲਸ਼ ਯਾਤਰਾ ਨਿਕਾਲੀ ਗਈ ਹੈ। ਔਰ ਵੈਸੇ ਵੀ ਸਾਰੇ ਭਗਵਾਨ ਤਾਂ ਸਾਡੇ ਮੰਦਰ 'ਚ ਹੈਗੇ ਆ, ਬਸ ਇਹਨਾਂ ਦੀ ਸੀਗੀ ਜ਼ਰੂਰਤ ਤੇ ਆ ਗਏ ਆਪਣੇ ਆਪ। ਔਰ ਬਹੁਤ ਪਿਆਰੀ ਪ੍ਰਤਿਮਾ ਹੈ ਔਰ ਭਈਆ ਦਾ ਬਹੁਤ, ਮਤਲਬ ਟਾਲ ਸਾਹਿਬ ਦਾ ਬਹੁਤ ਯੋਗਦਾਨ ਹੈ, ਜਿਹਦੇ ਕਰਕੇ ਸਭ ਬੋਲਦੇ ਰਹਿੰਦੇ ਸੀ, ਪਰ ਉਹਨਾਂ ਨੇ ਬਹੁਤ ਮਿਹਨਤ ਕਰਕੇ ਔਰ ਰਾਜਸਥਾਨ ਜਾ ਕੇ ਮੂਰਤੀ ਬਣਵਾਈ, ਦੋ ਤਿੰਨ ਵਾਰੀ ਗਏ ਔਰ ਬੜੀ ਪਿਆਰੀ ਪ੍ਰਤਿਮਾ ਹੈ। ਤੁਸੀਂ ਦੇਖੋਗੇ, ਤੁਹਾਨੂੰ ਬਹੁਤ ਅੱਛਾ ਲੱਗੇਗਾ।
ਹਰੇ ਕ੍ਰਿਸ਼ਨਾ ਜੀ। ਹਾਂਜੀ, ਅੱਜ ਅਸੀਂ ਇੱਥੇ ਇਹ ਆਪਣਾ ਕਲਸ਼ ਯਾਤਰਾ ਕੱਢਣ ਵਾਸਤੇ ਆਏ ਸੀਗੇ। ਬਹੁਤ ਅੱਛਾ ਲੱਗ ਰਿਹਾ ਸਾਨੂੰ। ਇਸ ਮੰਦਿਰ ਵਿੱਚ ਲਕਸ਼ਮੀ ਨਾਰਾਇਣ ਜੀ ਪਧਾਰ ਰਹੇ ਹੈ। ਉਹਨਾਂ ਦੀ ਮੂਰਤੀ ਬਹੁਤ ਹੀ ਸੁੰਦਰ ਹੈ, ਦੇਖ ਕੇ ਦਿਲ ਖੁਸ਼ ਹੋ ਰਿਹਾ ਔਰ ਇਹਨਾਂ ਦੇ ਆਉਣ ਦੇ ਨਾਲ ਮੰਦਰ ਦੀ ਬਹੁਤ ਰੌਣਕ ਵੱਧ ਜਾਏਗੀ। ਬੜਾ ਅੱਛਾ ਲੱਗੇਗਾ ਸਾਨੂੰ ਇੱਥੇ ਆਉਣਾ। ਅੱਗੇ ਵੀ ਬਹੁਤ ਬਹੁਤ ਅੱਛੀ ਤਰ੍ਹਾਂ ਅਸੀਂ ਆਉਂਦੇ ਹਾਂ, ਹੁਣ ਸਾਨੂੰ ਹੋਰ ਵੀ ਬੜੇ ਅੱਛੇ ਤਰੀਕੇ ਨਾਲ ਅਸੀਂ ਇੱਥੇ ਆ ਕੇ ਪੂਜਾ ਪਾਠ ਕਰਾਂਗੇ, ਕੀਰਤਨ ਕਰਾਂਗੇ। ਦਿਲ ਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਠੀਕ ਹੈ, ਹਾਂਜੀ, ਹਰੇ ਕ੍ਰਿਸ਼ਨ।
ਹਰੇ ਕ੍ਰਿਸ਼ਨਾ ਜੀ। ਅਸੀਂ ਟੱਲ ਅੰਕਲ ਜੀ ਦਾ ਇਹੀ ਉਹ ਕਰਦੇ ਹਾਂ ਕਿ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you so much, ਕਿ ਉਹ ਜੋ ਸਾਨੂੰ ਮੰਦਿਰ ਲਈ ਬੁਲਾਉਂਦੇ ਆ ਤਾਂ ਅਸੀਂ ਮਤਲਬ ਸਾਰੇ ਕੰਮ ਛੱਡ ਕੇ ਮੰਦਿਰ 'ਚ ਆਉਂਦੇ ਹਾਂ ਬਹੁਤ।
आज हमें बहुत अच्छा लग रहा है। गीता मंदिर में विष्णु भगवान जी और लक्ष्मी जी विराजमान हो रहे हैं। वैसे तो सारे ही देवी देवता यहाँ पे काफ़ी देर से विराजमान हैं, पर इनकी अलग से ही प्रतिमा है। आप सब देखोगे तो बहुत ही निहाल हो जाओगे। आप सब गीता मंदिर में ज़रूर आना, यही प्रार्थना है मेरी, यही है।
ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਹਰੇ ਕ੍ਰਿਸ਼ਨ।